ਇਹਨਾਂ ਨੂੰ ਫਾਹੇ ਟੰਗਿਆ ਜਾਵੇ, ਇਹਨਾਂ ਨੂੰ 20-20 ਸਾਲ ਸਜ਼ਾ ਜਾਂ ਫਾਂਸੀ ਦੀ ਸਜ਼ਾ ਘੱਟੋ ਘੱਟ ਹੋਵੇ, ਤਾਂ ਫਿਰ ਜਾ ਕੇ ਇਹ ਜਿਹੜੇ ਫੇਕ ਐਨਕਾਊਂਟਰ ਨੇ, ਫੇਕ ਝੂਠੇ ਪੁਲਿਸ ਮੁਕਾਬਲੇ ਨੇ, ਫਿਰ ਜਾ ਕੇ ਰੁਕਣਗੇ। ਇੱਕ ਗੱਡੀ 'ਚ ਬਿਠਾ ਕੇ ਖੇਤ ਲੈ ਗਏ ਉਹਨਾਂ ਨੂੰ, ਦੋਨਾਂ ਨੌਜਵਾਨਾਂ ਦੇ ਸਿਰ ਉੱਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇਹ ਜ਼ਾਲਮ ਪੁਲਿਸ ਬੁੱਚੜ ਵਾਲੇ, ਇਹ ਬੁੱਚੜਪਣਾ ਇਹਨਾਂ ਦੇ ਖੂਨ ਵਿੱਚੋਂ ਇਹਨਾਂ ਦੇ ਗਿਆ ਨਹੀਂ। ਸਟੋਰੀ ਕੀ ਆ? ਜੋ ਵਾਕਿਆ 1990, 92, 93, 94 ਦਹਾਕੇ ਵਿੱਚ ਵਾਪਰਦਾ ਸੀ, ਉਹੀ ਅੱਜ ਵਾਪਰ ਰਿਹਾ, ਸੇਮ ਆ। ਉਹੀ ਸਟੋਰੀ ਆ, ਉਹੀ ਕਹਾਣੀ ਆ, ਉਹੀ ਪੁਲਿਸ ਆ। ਪਰ 32 ਸਾਲ ਬਾਅਦ ਵੀ ਜਿਹੜਾ ਕਿ ਮੈਨੂੰ ਲੱਗਦਾ ਕਿ ਉਸ ਪਰਿਵਾਰ ਨੂੰ ਪੂਰਾ ਨਿਆਂ ਨਹੀਂ ਮਿਲਿਆ। ਉਹ ਤੁਸੀਂ ਸੋਚਦੇ ਹੋਵੋਗੇ ਕਿਵੇਂ ਨਹੀਂ ਮਿਲਿਆ। ਹੁਣ ਦੇਖੋ ਤੁਸੀਂ, ਦੋ ਨੌਜਵਾਨਾਂ ਦਾ ਕਤਲ ਕੀਤਾ ਹੋਵੇ, ਸਜ਼ਾ ਕਿੰਨੀ ਮਿਲਦੀ ਆ? 3 ਸਾਲ, 8 ਸਾਲ। ਪਰ ਫੇਰ ਨਹੀਂ ਇਹਨਾਂ ਦੇ ਕੰਨ ਉੱਤੇ ਜੂੰ ਸਰਕਦੀ। ਕਦੇ ਬਠਿੰਡੇ ਵਿੱਚ ਨਰਿੰਦਰਦੀਪ ਸਿੰਘ ਨੂੰ ਮਾਰ ਦਿੰਦੇ ਆ ਕਰੰਟ ਲਾ ਲਾ ਕੇ, ਉਹੀ ਜ਼ਾਲਮਪੁਣਾ। ਕਦੇ ਅਮਲੋਹਾ ਦੇ ਵਿੱਚ ਮਾਰ ਦਿੰਦੇ ਆ, ਕਦੇ ਯੂਪੀ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਮਾਰ ਦਿੰਦੇ ਆ। ਤੇ ਉਸੇ ਦਿਨ ਹੀ ਇਹ ਕਹਿ ਦਿੱਤਾ ਕਿ ਅਸੀਂ ਜੀ ਇਹਨਾਂ ਤੋਂ ਅਸਲਾ ਕਢਾਉਣ ਗਏ ਸੀ ਤਾਂ ਇਹ ਫਰਾਰ ਹੋ ਗਏ। ਇੱਕ ਨਵੀਂ ਸਟੋਰੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੋਇਆ। ਸਟੋਰੀ ਕੀ ਆ? ਜੋ ਵਾਕਿਆ 1990, 92, 93, 94 ਦਹਾਕੇ ਵਿੱਚ ਵਾਪਰਦਾ ਸੀ, ਉਹੀ ਅੱਜ ਵਾਪਰ ਰਿਹਾ, ਸੇਮ ਆ। ਉਹੀ ਸਟੋਰੀ ਆ, ਉਹੀ ਕਹਾਣੀ ਆ, ਉਹੀ ਪੁਲਿਸ ਆ। ਉਹੀ ਜ਼ਾਲਮ ਪੁਲਿਸ ਵਾਲੇ ਪਹਿਲਾਂ ਸੀ ਤੇ ਉਹੀ ਅੱਜ ਨੇ। ਜਿਹੜਾ ਜਿਨ੍ਹਾਂ ਦੇ ਉਦੋਂ ਖੂਨ ਮੂੰਹ ਲੱਗਿਆ ਸੀ, ਤਾਂ ਉਹੀ ਅੱਜ ਬੁੱਚੜਪਣੇ ਦਾ ਜਿਹੜਾ ਹੱਦਾਂ ਪਾਰ ਕਰ ਚੁੱਕੇ ਨੇ। ਤੁਹਾਨੂੰ ਦੱਸ ਦਈਏ ਕਿ 27 ਅਪ੍ਰੈਲ ਨੂੰ 1993 ਨੂੰ ਜਿਹੜਾ ਕਿ ਪੁਲਿਸ ਜਿਹੜੇ ਗੁੰਡੇ ਸੀ ਉਸ ਟਾਈਮ ਦੇ, ASI Karamjit Singh, SHO Manjeet Singh ਤੇ ਗੁਰਮੇਲ ਸਿੰਘ ਤੇ ਹੋਮਗਾਰਡ ਦੇ ਦੋ ਨੌਜਵਾਨ ਸੀ ਜਿਹੜੇ ਕਿ ਹਰਜੀਤ ਸਿੰਘ ਤੇ ਕਸ਼ਮੀਰ ਸਿੰਘ। ਇਹਨਾਂ ਪੰਜਾਂ ਵੱਲੋਂ ਦੋ ਨੌਜਵਾਨ ਬਲਵਿੰਦਰ ਸਿੰਘ ਪੱਪੂ ਰਾਵਲ ਪਿੰਡੀ ਫਗਵਾੜਾ ਦੇ ਲਾਗੇ ਇਹ ਪਿੰਡ ਪੈਂਦਾ ਗਾ ਤੇ ਨਾਲ ਹੀ ਬਲਬੀਰ ਸਿੰਘ ਜਿਹੜਾ ਚੱਕ ਲਿਆ ਗਾ, ਉਹ ਢੱਡੇ ਪਿੰਡ ਉੱਥੇ ਜਿਹੜਾ ਨਜ਼ਦੀਕ ਪੈਂਦਾ ਗਾ। ਦੋ ਨੌਜਵਾਨਾਂ ਨੂੰ, ਬਲਵਿੰਦਰ ਸਿੰਘ ਪੱਪੂ ਤੇ ਬਲਬੀਰ ਸਿੰਘ ਨੂੰ ਚੁੱਕਿਆ।
ਤੇ ਉਸੇ ਦਿਨ ਹੀ ਇਹ ਕਹਿ ਦਿੱਤਾ ਕਿ ਅਸੀਂ ਜੀ ਇਹਨਾਂ ਤੋਂ ਅਸਲਾ ਕਢਾਉਣ ਗਏ ਸੀ ਤਾਂ ਇਹ ਫਰਾਰ ਹੋ ਗਏ। 27 ਮਾਰਚ 1993 ਨੂੰ ਕਹਿੰਦੇ ਫਰਾਰ ਹੋ ਗਏ। ਦੱਸਿਆ ਇਹ ਜਾ ਰਿਹਾ ਸੀ, ਜਦੋਂ ਬਾਅਦ ਦੇ ਵਿੱਚ ਉਹਨਾਂ ਦੇ ਪਿਤਾ ਦਰਸ਼ਨ ਸਿੰਘ ਨੇ 1994 ਦੇ ਵਿੱਚ ਜਿਹੜਾ CBI court ਦੇ ਵਿੱਚ ਇਹ ਮਾਮਲਾ ਗਿਆ ਤਾਂ 16 ਸਾਲ ਜਿਹੜਾ ਇਹ ਮਾਮਲਾ ਸਟੇ ਰਿਹਾ। ਅੱਜ 32 ਸਾਲ ਬਾਅਦ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਸਜ਼ਾ ਹੋਈ ਆ ਤੇ ਦੋ ਉਹਦੇ ਵਿੱਚੋਂ ਜਿਹੜਾ ਹਰਜੀਤ ਸਿੰਘ ਤੇ ਕਸ਼ਮੀਰ ਸਿੰਘ ਹੋਮਗਾਰਡੀਏ ਸੀ, ਉਹਨਾਂ ਨੂੰ ਇਸ ਕਰਕੇ ਬਰੀ ਕਰ ਦਿੱਤਾ। ਉਹ ਕਹਿੰਦੇ ਜਿਹੜੇ ਸਾਡੇ ਦਸਤਖਤ ਕੀਤੇ ਸੀ, ਸਾਡੇ ਉਹ ਦਸਤਖਤ ਹੀ ਨਹੀਂ, ਉਹ ਜਾਅਲੀ ਦਸਤਖਤ ਨੇ। ਤਾਂ ਉਹ ਦਸਤਖਤਾਂ ਦੀ ਸ਼ਨਾਖਤ ਕੀਤੀ ਗਈ, ਤਾਂ ਜੋ ਪੁਲਿਸ ਅੱਜ ਕਰ ਰਹੀ ਆ ਤੇ ਉਹੀ ਉਦੋਂ ਕਰ ਰਹੀ ਸੀ, ਤਾਂ ਉਹ ਜਾਅਲੀ ਦਸਤਖਤ ਨਿਕਲੇ, ਇਸ ਕਰਕੇ ਉਹ ਦੋ ਨੂੰ ਬਰੀ ਕਰ ਦਿੱਤਾ। ਜਿਹੜੀ ਕਿ ਤਿੰਨ ਨੂੰ ਜਿਹੜੀ ਸਜ਼ਾ ਹੋਈ ਆ, ਉਹ ਵੀ ਤੁਹਾਨੂੰ ਦੱਸਦੇ ਆ। ਹੁਣ ਸਭ ਤੋਂ ਵੱਡਾ ਸਵਾਲ ਇਹ ਆ ਕਿ ਲਗਾਤਾਰ ਸਜ਼ਾਵਾਂ ਹੋ ਰਹੀਆਂ ਨੇ, ਪਰ ਟਾਈਮ ਜਿਹੜਾ ਪੀਰੀਅਡ ਆ ਜਿਹੜਾ 32-32 ਸਾਲ ਕਰਕੇ ਜਿਹੜਾ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਹੁਣ ਤੁਸੀਂ ਦੇਖ ਲਓ ਕਿ 32 ਸਾਲ, ਕੁਝ ਤਾਂ ਉਹਨਾਂ ਵਿੱਚੋਂ ਐਵੀਡੈਂਸ ਜਿਹੜੇ ਬੰਦੇ ਸੀ, ਜਿਨ੍ਹਾਂ ਦੇ ਗਵਾਹ ਸੀ, ਉਹ ਮਰ ਗਏ ਨੇ। ਕੁਝ ਵਿਚਾਰੇ ਜਿਹੜੇ ਲੜਦੇ ਸੀ, ਉਹਨਾਂ ਨੇ ਲੜਾਈ ਲੜੀ ਆ, ਪਰ ਅਜੇ ਵੀ ਮੁਕਾਮ ਤੇ ਆ ਕੇ ਜਿਹੜਾ ਲੜਾਈ ਲੜੀ ਗਈ ਆ। ਪਰ 32 ਸਾਲ ਬਾਅਦ ਵੀ ਜਿਹੜਾ ਕਿ ਮੈਨੂੰ ਲੱਗਦਾ ਕਿ ਉਸ ਪਰਿਵਾਰ ਨੂੰ ਪੂਰਾ ਨਿਆਂ ਨਹੀਂ ਮਿਲਿਆ। ਉਹ ਤੁਸੀਂ ਸੋਚਦੇ ਹੋਵੋਗੇ ਕਿਵੇਂ ਨਹੀਂ ਮਿਲਿਆ। ਮੈਂ ਦੱਸਦਾ ਕਿ 32 ਸਾਲ ਪੁਰਾਣਾ ਕੇਸ ਆ ਇਹ। 27 ਮਾਰਚ 1993 ਨੂੰ ਝੂਠਾ ਪੁਲਿਸ ਮੁਕਾਬਲਾ ਬਣਾਇਆ ਗਿਆ ਤੇ ਕਹਾਣੀ ਪੁਲਿਸ ਨੇ ਘੜੀ ਗਈ ਕਿ ਜੀ ਉਹ ਉੱਥੋਂ ਫਰਾਰ ਹੋ ਗਏ। ਬਾਅਦ ਦੇ ਵਿੱਚ ਕਹਿੰਦੇ ਅਸੀਂ ਨਾਕਾ ਲਾਇਆ, ਦੋ ਨੌਜਵਾਨ ਚੋਰੀ ਦਾ ਮੋਟਰਸਾਈਕਲ ਲੈ ਕੇ ਆ ਰਹੇ ਸੀ ਤੇ ਚੋਰੀ ਦੀਆਂ ਉਹਨਾਂ ਕੋਲੇ ਸੋਨੇ ਦੀਆਂ ਮੁੰਦਰਾਂ ਸੀ। ਅਸੀਂ ਨਾਕਾ ਲਾਇਆ, ਅਸੀਂ ਫੜਿਆ ਤੇ ਇਹਨਾਂ ਨੇ ਕਹਾਣੀ ਦੇਖੋ ਕੀ ਬਣਾਈ ਤੇ ਕਹਿੰਦੇ ਉੱਥੋਂ ਜੀ ਉਹ ਫਰਾਰ ਹੋ ਗਏ, ਸਾਨੂੰ ਮੁੜ ਕੇ ਲੱਭੇ ਨਹੀਂ। ਤਾਂ ਉਸ ਟਾਈਮ ਦੱਸਿਆ ਜਾ ਰਿਹਾ ਕਿ 94, ਉਸੇ ਟਾਈਮ 93 ਦੇ ਵਿੱਚ ਇਹਨਾਂ ਜ਼ਾਲਮਾਂ ਨੇ ਇੱਕ ਗੱਡੀ 'ਚ ਬਿਠਾ ਕੇ ਖੇਤ ਲੈ ਗਏ ਉਹਨਾਂ ਨੂੰ, ਦੋਨਾਂ ਨੌਜਵਾਨਾਂ ਦੇ ਸਿਰ ਉੱਤੇ ਗੋਲੀਆਂ ਮਾਰ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਇਹ ਜ਼ਾਲਮ ਪੁਲਿਸ ਬੁੱਚੜ ਵਾਲੇ, ਇਹ ਬੁੱਚੜਪਣਾ ਇਹਨਾਂ ਦੇ ਖੂਨ ਵਿੱਚੋਂ ਇਹਨਾਂ ਦੇ ਗਿਆ ਨਹੀਂ। ਪਰ ਇਹ ਜਿਹੜਾ ਕਿ ਕੁਝ ਅੱਜ ਜੇਕਰ ਸਾਖ ਬਚੀ ਹੈ ਕੁਝ ਪੁਲਿਸ ਦੀ ਮਾੜੀ ਮੋਟੀ, ਤਾਂ ਉਹ ਚੰਗੇ ਅਫਸਰਾਂ ਕਰਕੇ ਤੇ ਚੰਗੇ ਮੁਲਾਜ਼ਮਾਂ ਕਰਕੇ ਬਚੀ ਆ, ਨਹੀਂ ਤਾਂ ਇਹਨਾਂ ਨੇ ਇੰਨਾ ਗੰਦ ਪਾਇਆ ਹੋਇਆਗਾ ਤੇ ਅੱਜ ਵੀ ਪੰਜਾਬ ਦੇ ਵਿੱਚ ਉਹੀ ਮੁਕਾਬਲੇ ਬਣ ਰਹੇ ਨੇ। ਤਾਂ CBI court ਵੱਲੋਂ 32 ਸਾਲ ਬਾਅਦ ਜਿਹੜਾ ਅੱਜ ਫੈਸਲਾ ਆਇਆ, SHO ਜਿਹੜਾ ਮਨਜੀਤ ਸਿੰਘ ਆ, ਉਹਨੂੰ 8 ਸਾਲ ਦੀ ਸਜ਼ਾ ਹੋਈ ਆ। ASI Karamjit Singh ਨੂੰ 3 ਸਾਲ ਦੀ ਸਜ਼ਾ ਹੋਈ ਆ ਤੇ SHO Gurmel Singh ਨੂੰ 8 ਸਾਲ ਦੀ ਸਜ਼ਾ ਹੋਈ ਆ ਤੇ ਇੱਕ ਚੋਂ 5 ਸਾਲ ਦੀ ਸਜ਼ਾ ਹੋਈ ਆ। ਹੁਣ ਦੇਖੋ ਤੁਸੀਂ, ਦੋ ਨੌਜਵਾਨਾਂ ਦਾ ਕਤਲ ਕੀਤਾ ਹੋਵੇ, ਸਜ਼ਾ ਕਿੰਨੀ ਮਿਲਦੀ ਆ? 3 ਸਾਲ, 8 ਸਾਲ। ਹੁਣ ਤੁਸੀਂ ਜੇਕਰ ਆਮ ਆਪਾਂ ਦੇਖਦੇ ਹਾਂ ਲੜਾਈਆਂ ਪੜਾਈਆਂ ਵਿੱਚ ਪਿੰਡਾਂ ਦੇ ਵਿੱਚ ਕੁਦਰਤੀ ਬੰਦਾ ਮਰ ਜਾਂਦਾ ਗਾ ਜਾਂ ਕੋਈ ਦੁਸ਼ਮਣੀ ਕਰਕੇ ਮਾਰ ਦਿੰਦਾ, ਘੱਟੋ ਘੱਟ ਸਜ਼ਾ 20 ਸਾਲ ਦੀ ਪੱਕੀ ਹੁੰਦੀ ਆ। ਪਰ ਇਹਨਾਂ ਬੁੱਚੜਾਂ ਨੇ ਤਾਂ ਬਿਨਾਂ ਕਸੂਰ ਤੋਂ ਚੱਕੇ, ਬਿਨਾਂ ਦੱਸੇ ਪੁੱਛੇ ਪਰਿਵਾਰ ਨੂੰ, ਤੇ ਲਾਸ਼ਾਂ ਵੀ ਉਹਨਾਂ ਦੀ ਨਹੀਂ ਦਿੱਤੀਆਂ ਤੇ ਇਹਨਾਂ ਨੇ ਕਿ ਅਣਪਛਾਤੀਆਂ ਜਿਹੜੀਆਂ ਲਾਸ਼ਾਂ ਸ਼ਨਾਖਤ ਕਰਕੇ ਜਿਹੜਾ ਕਿ ਅਸੀਂ ਸ਼ਨਾਖਤ ਕੀਤੀ ਜੀ, ਇਹਨਾਂ ਦਾ ਪਰਿਵਾਰ ਕੋਈ ਨਹੀਂ ਪਹੁੰਚਿਆ ਤੇ ਉਹਨਾਂ ਨੇ ਜਿਹੜੀਆਂ ਕਿ ਸੰਸਕਾਰ ਕਰ ਦਿੱਤਾ, ਪਤਾ ਨਹੀਂ ਕਿਸੇ ਨਹਿਰ ਵਿੱਚ ਤੋਰ ਦਿੱਤੀਆਂ। ਪਰ ਉਹਨਾਂ ਦੇ ਪਰਿਵਾਰ ਦਾ ਪਿਤਾ ਦਰਸ਼ਨ ਸਿੰਘ ਦਾ ਕਹਿਣਾ ਗਾ ਕਿ ਸਾਨੂੰ ਇੱਕ ਵਾਰੀ ਨਹੀਂ ਦੱਸਿਆ ਇਹਨਾਂ ਨੇ, ਦੁਸ਼ਟਾਂ ਨੇ, ਕਿ ਤੁਹਾਡੇ ਪੁੱਤਰ ਅਸੀਂ ਮਾਰ ਦਿੱਤੇ ਆ। ਪਰ 32-32 ਸਾਲ ਬਾਅਦ ਵੀ ਜਿਹੜਾ ਕਿ ਇਹਨਾਂ ਨੂੰ ਸਜ਼ਾਵਾਂ ਤਾਂ ਮਿਲਦੀਆਂ ਨੇ। ਤੇ ਹੁਣ ਜਿਹੜਾ ਕਿ ਵਕੀਲ ਸਰਬਜੀਤ ਸਿੰਘ ਵੇਰਕਾ, ਉਹਨਾਂ ਨੇ ਕਿਹਾ ਕਿ ਅਸੀਂ ਇਸ ਕੇਸ ਨੂੰ ਹੁਣ ਅੱਗੇ ਹਾਈ ਕੋਰਟ ਵਿੱਚ ਲੈ ਕੇ ਜਾਵਾਂਗੇ, ਕਿਉਂਕਿ ਸਜ਼ਾਵਾਂ ਬਹੁਤ ਘੱਟ ਨੇ। ਘੱਟੋ ਘੱਟ ਜਿਹੜੀ ਇਹਨਾਂ ਦੀ ਰਹਿੰਦੀ ਉਮਰ ਆ ਤੇ ਉਹ ਜਿਹੜੀ ਕਿ ਜੇਲ੍ਹ ਦੇ ਵਿੱਚ ਭੋਗਣ ਇਹ, ਤਾਂ ਕਿ ਇਹਨਾਂ ਲੋਕਾਂ ਨੂੰ ਪਤਾ ਲੱਗ ਸਕੇ, ਇਹਨਾਂ ਬੁੱਚੜਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕਿਵੇਂ ਕਿਸੇ ਦੇ ਨੌਜਵਾਨਾਂ ਨੂੰ ਮਾਰਦੇ ਹਾਂ। ਪਰ ਵੱਡੀ ਇੱਥੇ ਗੱਲ ਹੈਰਾਨੀ ਦੀ ਇਹ ਗੱਲ ਆ ਕਿ ਆਪਾਂ ਦੇਖਦੇ ਹਾਂ ਕਿ ਕਿੰਨੇ ਕੇਸ ਨੇ, 70 ਕੇਸ ਇੱਕ ਵੇਰਕਾ ਕੋਲ ਨੇ, ਜਿਨ੍ਹਾਂ ਦੇ ਵਿੱਚੋਂ 62 ਕੇਸਾਂ ਦੇ ਵਿੱਚੋਂ ਪੁਲਿਸ ਵਾਲਿਆਂ ਨੂੰ ਸਜ਼ਾਵਾਂ ਹੋਈਆਂ ਨੇ, ਹਾਲੇ 8 ਕੇਸ ਬਾਕੀ ਨੇ। ਪਰ ਇਹਨਾਂ ਤੋਂ ਸਬਕ ਕਿਉਂ ਨਹੀਂ ਲੈ ਰਹੀ ਪੁਲਿਸ? ਜਦੋਂ ਭਰਤੀ ਕੀਤਾ ਜਾਂਦਾ ਹੈਗਾ ਇਹਨਾਂ ਨੂੰ, ਤੇ ਉਦੋਂ ਇਹ ਗੱਲਾਂ ਕਿਉਂ ਨਹੀਂ ਦੱਸੀਆਂ ਜਾਂਦੀਆਂ ਕਿ ਭਾਈ ਜੇਕਰ ਤੁਸੀਂ ਨਜਾਇਜ਼ ਕਰੋਗੇ, ਜੇਕਰ ਤੁਸੀਂ ਧੱਕਾ ਕਰੋਗੇ ਕਿਸੇ ਦੇ ਨਾਲ, ਤਾਂ ਤੁਸੀਂ ਆਹ ਦੇਖ ਲਓ, ਆਹ ਸਜ਼ਾਵਾਂ ਹੋ ਰਹੀਆਂ ਨੇ 32-32 ਸਾਲ ਬਾਅਦ। ਪਰ ਫੇਰ ਨਹੀਂ ਇਹਨਾਂ ਦੇ ਕੰਨ ਉੱਤੇ ਜੂੰ ਸਰਕਦੀ। ਕਦੇ ਬਠਿੰਡੇ ਵਿੱਚ ਨਰਿੰਦਰਦੀਪ ਸਿੰਘ ਨੂੰ ਮਾਰ ਦਿੰਦੇ ਆ ਕਰੰਟ ਲਾ ਲਾ ਕੇ, ਉਹੀ ਜ਼ਾਲਮਪੁਣਾ। ਕਦੇ ਅਮਲੋਹਾ ਦੇ ਵਿੱਚ ਮਾਰ ਦਿੰਦੇ ਆ, ਕਦੇ ਯੂਪੀ ਦੇ ਵਿੱਚ ਤਿੰਨ ਨੌਜਵਾਨਾਂ ਨੂੰ ਮਾਰ ਦਿੰਦੇ ਆ। ਸੀਹਾਂ ਦੌਦ ਵਾਲਾ ਨੌਜਵਾਨ ਆ ਜਿਹੜਾ ਜਸਪ੍ਰੀਤ ਸਿੰਘ ਆ, ਉਹਨੂੰ ਸੱਤ ਗੋਲੀਆਂ ਮਾਰ ਕੇ ਮਾਰ ਦਿੰਦੇ ਆ। ਉਹੀ ਇਹਨਾਂ ਦਾ ਕਹਿੰਦੇ ਹੁੰਦੇ ਆ ਕਿ ਇੱਕ ਪੰਜਾਬੀ ਬਾਹਾਂ ਤੇ ਉਹੀ ਕੁਹਾੜਾ, ਇਹਨਾਂ ਕੋਲੇ ਉਹੀ ਬਾਹਾਂ ਤੇ ਕੁਹਾੜਾ ਰੱਖਿਆ ਹੋਇਆ ਗਾ ਤੇ ਉਹਨਾਂ ਦੇ ਨਾਲ ਹੀ ਨੌਜਵਾਨਾਂ ਦੇ ਇਹ ਗਰਦਨ ਵੱਢ ਰਹੇ ਨੇ ਤੇ ਸਬਕ ਨਹੀਂ ਲੈਂਦੇ ਵੀ ਅਸੀਂ ਕਿਸੇ ਦੇ ਨਜਾਇਜ਼ ਪੁੱਤਰ ਅੱਜ ਮਾਰਦੇ ਆ, ਸਾਡਾ ਕੇਸ ਹਾਈ ਕੋਰਟ ਵਿੱਚ ਜਾਊਗਾ, CBI ਕੋਲੇ ਜਾਊਗੀ, ਜਾਂਚ ਹੋਊਗੀ ਇਹਦੇ ਵਿੱਚ, ਫੇਰ ਦੇਖੋ ਕਿ ਜਾਂਚ ਹੁੰਦੀ ਆ। ਪਰ ਜੇਕਰ ਸਾਡੀਆਂ ਜਿਹੜੀਆਂ ਅਦਾਲਤਾਂ ਨੇ, ਇਹ ਫਾਸਟ ਟਰੈਕ ਚੱਲਣੇ ਚਾਹੀਦੇ ਆ, ਕਿਉਂਕਿ ਜਦੋਂ 32-32 ਸਾਲ ਲੱਗ ਜਾਂਦੇ, ਇਹਨਾਂ ਨੂੰ ਵੀ ਇਹ ਹੋ ਜਾਂਦਾ ਕਿ ਹੁਣ ਤਾਂ ਸਾਨੂੰ 32 ਸਾਲ ਹੋ ਗਏ, ਸਾਨੂੰ ਕੌਣ ਕੁਝ ਕਰ ਲੂਗਾ। ਜੇਕਰ 2-4 ਸਾਲਾਂ ਵਿੱਚ ਇਹ ਜਿਹੜਾ ਕੰਮ ਨਿਬੇੜਿਆ ਜਾਵੇ, ਇਹਨਾਂ ਨੂੰ ਫਾਹੇ ਟੰਗਿਆ ਜਾਵੇ, ਇਹਨਾਂ ਨੂੰ 20-20 ਸਾਲ ਸਜ਼ਾ ਜਾਂ ਫਾਂਸੀ ਦੀ ਸਜ਼ਾ ਘੱਟੋ ਘੱਟ ਹੋਵੇ, ਤਾਂ ਫਿਰ ਜਾ ਕੇ ਇਹ ਜਿਹੜੇ ਫੇਕ ਐਨਕਾਊਂਟਰ ਨੇ, ਫੇਕ ਝੂਠੇ ਪੁਲਿਸ ਮੁਕਾਬਲੇ ਨੇ, ਫਿਰ ਜਾ ਕੇ ਰੁਕਣਗੇ। ਨਹੀਂ, ਇਹ ਨਹੀਂ ਰੁਕਦੇ, ਇਹ ਤਾਂ ਇਸ ਤਰ੍ਹਾਂ ਹੀ ਚੱਲੀ ਜਾਣਗੇ। ਇਹ ਤਾਂ ਹੋ ਸਕਦਾ ਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਵੱਧ ਜਾਣ, ਕਿਉਂਕਿ ਇਹਨਾਂ ਲੋਕਾਂ ਦੇ, ਇਹਨਾਂ ਬੁੱਚੜਾਂ ਦੇ ਹੌਸਲੇ ਇੰਨੇ ਵੱਧ ਚੁੱਕੇ ਨੇ ਕਿ ਜਿਹਨੂੰ ਜੀ ਕਰਦਾ ਚੱਕ ਕੇ ਗੋਲੀ ਮਾਰ ਦਿੰਦੇ ਆ, ਜਿਹਨੂੰ ਜੀ ਕਰਦਾ ਤੜਫਾ ਤੜਫਾ ਕੇ ਮਾਰਦੇ ਆ, ਕਰੰਟ ਲਾ ਲਾ ਕੇ ਮਾਰਦੇ ਆ। ਅੱਜ ਪਰਿਵਾਰ ਆ, ਨਰਿੰਦਰਦੀਪ ਦਾ ਪਰਿਵਾਰ ਆ, ਅੱਜ ਸੜਕਾਂ ਤੇ ਰੁਲ ਰਿਹਾ। ਉਹਨਾਂ ਦਾ ਛੋਟਾ ਜਿਹਾ ਬੱਚਾ ਤੁਸੀਂ ਵੇਖਿਆ ਹੋਣਾ ਕੱਲ੍ਹ ਇੱਕ ਵੀਡੀਓ ਦੇ ਵਿੱਚ ਇਨਸਾਫ ਮੰਗਦਾ, ਨਾਅਰੇ ਲਾਉਂਦਾ ਹੋਇਆ, ਤੇ ਅੱਖਾਂ ਭਰ ਜਾਂਦੀਆਂ ਤੇ ਦਿਲ ਆ ਜਿਹੜਾ ਕਿ ਪੁੱਸੀ ਦਾ ਲੋੜਾ ਉਸ ਪਰਿਵਾਰ ਨੂੰ। ਪੁੱਛ ਕੇ ਦੇਖੋ ਜਿਹਦਾ ਜਿਗਰ ਦਾ ਟੋਟਾ ਜਿਹੜਾ ਕਿ 3 ਘੰਟਿਆਂ ਦੇ ਵਿੱਚ ਹੀ ਖਪਾ ਦਿੱਤਾ। ਆਪਾਂ ਜੇਕਰ ਕੋਈ ਬਜ਼ੁਰਗ ਆਪਣਾ ਬਿਮਾਰੀ ਨਾਲ ਵੀ ਜਿਹੜਾ ਪੈ ਕੇ ਮਰੇ, ਤਾਂ ਆਪ ਨੂੰ ਉਸ ਦਾ ਵੀ ਦੁੱਖ ਹੁੰਦਾ ਕਿ ਸਾਡਾ ਜੀ ਘਰ ਦਾ ਚੱਲਿਆ ਗਿਆ। ਪਰ ਜਿਸ ਦਾ ਕਿ ਤਿੰਨ ਘਰਾਂ ਦਾ ਇੱਕੋ ਇੱਕ ਪੁੱਤ ਹੋਵੇ, ਜਿਹੜਾ ਕਿ ਕਮਾਊ ਪੁੱਤ ਹੋਵੇ, ਟੀਚਰ ਲੱਗਿਆ ਹੋਵੇ, ਪੜ੍ਹਿਆ ਲਿਖਿਆ, ਪਹਿਲਾਂ ਪਰਿਵਾਰ ਨੇ ਬੱਚਾ ਪਾਲਿਆ, ਫਿਰ ਪੜ੍ਹਾਇਆ, ਫਿਰ ਉਹਨੂੰ ਸਟੱਡੀ ਕਰਾਈ, ਫਿਰ ਉਹਨੂੰ ਪੜ੍ਹਾਈ ਲਿਖਾਈ ਕਰਾ ਕੇ ਜਿਹੜਾ ਕਿ ਹਜ਼ਾਰਾਂ ਨੌਜਵਾਨਾਂ ਦਾ ਜਿਹੜਾ ਭਵਿੱਖ ਸਵਾਰਿਆ ਹੋਵੇ, ਜਿਹੜਾ ਉਹਨੂੰ ਚੱਕ ਕੇ ਮਿੰਟਾਂ ਦੇ ਵਿੱਚ ਸਵਾਹ ਕਰ ਦੇਣਾ। ਇਸ ਕਰਕੇ ਇਹਨਾਂ ਜ਼ਾਲਮ ਪੁਲਿਸ ਵਾਲਿਆਂ ਉੱਪਰ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਤਾਂ ਕਿ ਜਿਹੜਾ ਕਿ ਹੋਰ ਵੀ ਜਿਹੜੇ ਕਿ ਸੋਚਣ ਕਿ ਭਾਈ ਹਾਂ, ਜੇਕਰ ਉਹਨਾਂ ਨੇ ਕੀਤਾ ਸੀ ਤਾਂ ਸਾਡੇ ਨਾਲ ਵੀ ਇੰਜ ਹੋਊਗਾ, ਤਾਂ ਜਾ ਕੇ ਝੂਠੇ ਪੁਲਿਸ ਮੁਕਾਬਲੇ ਰੁਕ ਸਕਦੇ ਆ, ਨਹੀਂ ਤਾਂ ਨਹੀਂ ਰੁਕ ਸਕਦੇ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਆਪਣੇ ਕਮੈਂਟ ਜਿਹੜੇ ਉਹ ਜ਼ਰੂਰ ਲਿਖਿਓ, ਕਿਉਂਕਿ ਇਹ ਬੁੱਚੜਪਣਾ, ਬੇਸ਼ੱਕ ਇਹਨਾਂ ਨੂੰ ਦੱਸ ਦਿਓ ਕਿ ਆ 32-32 ਸਾਲਾਂ ਬਾਅਦ ਆ ਤੁਸੀਂ ਫਾਹੇ ਟੰਗੇ ਜਾਓਗੇ। ਹੋ ਸਕਦਾ ਕਿ ਉਸ ਟਾਈਮ 32 ਸਾਲ ਲੱਗ ਗਏ ਆ, ਕਿਉਂਕਿ ਉਦੋਂ ਇੰਟਰਨੈਟ ਦਾ ਜ਼ਮਾਨਾ ਨਹੀਂ ਸੀ, ਕਿਉਂਕਿ ਉਦੋਂ ਪੜਤਾਲ ਕਰਨੀ ਬੜੀ ਔਖੀ ਸੀ ਤੇ ਜਿਹਨੂੰ ਜੀ ਕਰਦਾ ਸੀ ਉਹਨੂੰ ਕਦੇ ਨਹਿਰ ਉੱਤੇ ਮਾਰ ਦਿੰਦੇ ਸੀ, ਕਿਉਂਕਿ ਉਹਦੇ ਨਾ ਤਾਂ ਕੋਈ ਲੋਕੇਸ਼ਨ ਹੁੰਦੀ ਸੀ। ਪਰ ਉਦੋਂ ਬੜਾ ਟਾਈਮ ਲੱਗਿਆ। ਪਰ ਅੱਜ ਕੱਲ੍ਹ ਤਾਂ ਜਿਹੜਾ ਇੰਟਰਨੈਟ ਦਾ ਜ਼ਮਾਨਾ, ਮਿੰਟ 'ਚ ਲੋਕੇਸ਼ਨ ਪਤਾ ਲੱਗ ਜਾਂਦਾ, ਕਿੱਥੋਂ ਚੱਕਿਆ, ਕਿਵੇਂ ਮਾਰਿਆ, ਮਿੰਟਾਂ 'ਚ ਰਿਪੋਰਟਾਂ ਆ ਜਾਂਦੀਆਂ ਨੇ। ਤੇ ਇਸ ਕਰਕੇ ਕਿ ਲੱਗਦਾ ਕਿ ਇਹਨਾਂ ਜ਼ਾਲਮ ਬੁੱਚੜ ਵਾਲਿਆਂ ਨੂੰ ਜਲਦੀ ਜਿਹੜੀ ਸਜ਼ਾ ਹੋਊਗੀ। ਤੇ ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।